ਭਾਵੇਂ ਕਿ ਆਜ਼ਾਦੀ ਨੂੰ ਸਤੱਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਇਤਿਹਾਸਿਕ ਨਗਰੀ ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕਲੇ ਪਿੰਡ ਸ਼ਾਹਪੁਰ ਬੇਲਾ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਵਸਨੀਕ ਸਰਕਾਰਾਂ ਤੋਂ ਦੁਖੀ ਹੋ ਕੇ ਆਪਣੇ ਪਿੰਡ ਦੇ ਰਸਤੇ ਦੇ ਲਈ ਨਿਰਮਾਣ ਵਜੋਂ ਆਰਜੀ ਪੁਲ ਬਣਾ ਰਹੇ ਨੇ। ਗੱਲਬਾਤ ਕਰਦੇ ਹਾਂ ਕਿ ਆਰਜੀ ਪੁਲ ਬਣਾਉਣ ਦੀ ਨੌਬਤ ਕਿਉਂ ਆਈ, ਕਿਉਂਕਿ ਇਹਨਾਂ ਪਿੰਡਾਂ ਦੇ ਵਸਨੀਕਾਂ ਨੂੰ ਨੌਂ ਕਿਲੋਮੀਟਰ ਦਾ ਪੈਂਡਾ ਜੋ ਹੈ ਤੈਅ ਕਰਕੇ ਤਾਂ ਸ਼੍ਰੀ ਕੀਰਤਪੁਰ ਸਾਹਿਬ ਜਾਣਾ ਪੈਂਦਾ ਹੈ, ਪਰ ਜੋ ਇਹ ਪੁਲ ਬਣਾ ਰਹੇ ਨੇ ਇਸ ਨਾਲ ਸਿਰਫ ਅੱਧਾ ਕਿਲੋਮੀਟਰ, ਪੰਜ ਸੌ ਮੀਟਰ ਜੋ ਹੈ ਉਹ ਕੀਰਤਪੁਰ ਸਾਹਿਬ ਰਹਿ ਜਾਏਗਾ, ਮਤਲਬ ਨੌਂ ਕਿਲੋਮੀਟਰ ਦਾ ਪੈਂਡਾ ਜੋ ਹੈ ਉਹ ਤੈਅ ਨਹੀਂ ਕਰਨਾ ਪਵੇਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਪਿੰਡ ਵਾਲਿਆਂ ਨੇ ਇਹ ਪ੍ਰਣ ਲਿੱਤਾ ਕਿ ਜੇਕਰ ਸਰਕਾਰਾਂ ਇਸ ਪੁਲ ਨੂੰ ਨਹੀਂ ਬਣਾਉਂਦੀਆਂ ਤਾਂ ਅਸੀਂ ਪਿੰਡ ਵਾਸੀ ਇਕੱਠੇ ਹੋ ਕੇ ਪੈਸਾ ਲਗਾ ਕੇ ਆਪਣੇ ਆਪ ਦਾ ਹੀ ਪੁਲ ਬਣਾ ਲੈਂਦੇ ਆ। ਗੱਲਬਾਤ ਕਰਦੇ ਆ, ਸਾਡੇ ਨਾਲ ਵੀਰ ਸਿੰਘ ਸ਼ਾਹਪੁਰ ਨੇ। ਵੀਰ ਭਾਜੀ, ਕੀ ਪ੍ਰੋਬਲਮ ਹੈ, ਕਿਹਨਾਂ ਕਾਰਨਾਂ ਕਰਕੇ ਤੁਹਾਨੂੰ ਆਰਜੀ ਪੁਲ ਅੱਜ ਬਣਾਉਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕਾਰਨ ਤਾਂ ਜਿਹੜੀ ਆਵਾਜਾਈ ਸਾਡਾ ਜਾਂਦ ਕੰਦਕ ਹੈ, ਉਹਦੇ ਕਰਕੇ ਜਿਹੜਾ ਇਹ ਪੁਲ ਹੈ, ਆਪਾਂ ਮੇਰੇ ਹਿਸਾਬ ਨਾਲ ਸਾਲ ਦੇ ਵਿੱਚ ਇਹਨੂੰ ਤਿੰਨ ਤੇ ਚਾਰ ਵਾਰ ਬਣਾਉਂਦੇ। ਪਾਣੀ ਆਂਦਾ, ਉੱਤੋਂ ਖੱਡਾਂ ਆ ਜਾਂਦੀਆਂ, ਨੱਕਿਆਂ ਤੋਂ ਪਾਣੀ ਆਂਦਾ, ਇਹ ਹਟ ਜਾਂਦਾ। ਅਸੀਂ ਘੱਟੋ ਘੱਟ ਵੀ ਸਾਲ ਦੇ ਵਿੱਚ ਇਹਨੂੰ ਚਾਰ ਵਾਰ, ਇੱਕ ਵਾਰ ਬਣਾਉਣ ਦੇ ਵਿੱਚ ਜੇ ਪੈਪ ਬਚ ਜਾਣ ਤਾਂ ਦੋ ਲੱਖ ਰੁਪਈਆ, ਜੇ ਪੈਪ ਟੁੱਟ ਜਾਣ ਜਾਂ ਖਰਾਬ ਹੋ ਜਾਣ ਤਾਂ ਘੱਟੋ ਘੱਟ ਚਾਰ ਸਾਢੇ ਚਾਰ ਲੱਖ ਰੁਪਈਆ ਸਾਡਾ ਇੱਕ ਵਾਰ ਲੱਗਦਾ। ਸਾਡਾ ਪਿੰਡ ਜਿਹੜਾ ਥੱਕਿਆ ਪਿਆ ਕੰਮ ਕਰ ਕਰਕੇ, ਪਰ ਕਿਸੇ ਸਰਕਾਰ ਦੇ, ਕਿਸੇ ਐਮਐਲਏ ਦੇ, ਕਿਸੇ ਮੰਤਰੀ ਦੇ ਕੰਨ ਦੇ ਥੱਲੇ ਅਜੇ ਤੱਕ ਜੂੰ ਨਹੀਂ ਸਰਕਦੀ। ਹਜ਼ਾਰਾਂ ਹੀ ਵੀਡੀਓ ਪਾ ਲੀਆਂ, ਹਜ਼ਾਰਾਂ ਤੁਹਾਡੇ ਵਰਗੇ ਵੀਰ ਆ ਕੇ ਪਹਿਲਾਂ ਵੀ ਤੁਸੀਂ ਕਿੰਨੀ ਵਾਰ ਕਰਕੇ ਗਏ, ਪਰ ਕਿਸੇ ਬੰਦੇ ਨੇ ਅੱਜ ਤੱਕ ਹਾਲ ਤੱਕ ਨਹੀਂ ਪੁੱਛਿਆ ਸਾਡਾ ਵੀ ਇਹ ਕਿੱਦਾਂ ਬਣਨਾ, ਕਿਆ ਕੰਮ ਹੋਣਾ। ਜੋ ਕੰਮ ਕਰਦੇ ਸਿਰਫ ਪਿੰਡ ਆਪ ਰਲ ਕੇ ਬਾਬਿਆਂ ਦੇ ਸਹਿਯੋਗ ਨਾਲ ਤਾਂ ਕੰਮ ਚੱਲਦਾ ਜੀ।
ਤੁਹਾਡੇ ਪਿੰਡ 'ਚ ਵੋਟ ਕਿੰਨੀ ਹੈ ਤੇ ਕਿੰਨੀਆਂ ਪੀੜ੍ਹੀਆਂ ਤੁਹਾਡੀਆਂ ਇੱਥੋਂ ਗੁਜ਼ਰ ਰਹੀਆਂ ਨੇ ਤੇ ਰਸਤਾ ਇਹ ਹੈ, ਕਿੰਨਾ ਟਾਈਮ ਹੋ ਗਿਆ ਪੁਲ ਨਹੀਂ ਬਣਿਆ?
ਦੇਖੋ ਜੀ, ਪੀੜ੍ਹੀਆਂ ਦੀ ਗੱਲ ਕਰਦੇ, ਜਿਹੜੀਆਂ ਅੱਜ ਤੇ ਪਿਛਲੀਆਂ ਪੀੜ੍ਹੀਆਂ ਸੰਤਾਲੀ ਤੇ ਲੈ ਕੇ ਅੱਜ ਤੱਕ ਦੀਆਂ ਸਾਰੀਆਂ ਪਾਣੀ ਚੋਂ ਗਈਆਂ। ਮੇਰੇ ਹਿਸਾਬ ਦੇ ਨਾਲ ਜਿੱਦਾਂ ਸਾਡੇ ਦਾਦੇ ਪੜਦਾਦੇ ਬਾਬੇ ਲੰਘਦੇ ਤੇ ਸਾਡੀ ਤਾਂ ਜ਼ਿੰਦਗੀ ਉੱਦੀ ਲੰਘ ਗਈ। ਮੇਰੇ ਹਿਸਾਬ ਦੇ ਨਾਲ ਜਿਹੜੇ ਹਿਸਾਬ ਦੇ ਨਾਲ ਸਰਕਾਰਾਂ ਚੱਲੀਆਂ ਵਾ ਵੀ ਸਾਡੇ ਜਿਹੜੇ ਗਾਹਾਂ ਨਿਆਣੇ ਆ, ਉਹਨਾਂ ਦੇ ਗਾਹਾਂ ਨਿਆਣਿਆਂ ਦੇ ਨਿਆਣੇ ਵੀ ਮੇਰੇ ਹਿਸਾਬ ਨਾਲ ਇੱਦਾਂ ਹੀ ਲੰਘਣਗੇ, ਜਿਹੜਾ ਹਿਸਾਬ ਹੈ।
ਮਤਲਬ ਚੌਥੀ ਪੀੜ੍ਹੀ ਹੋ ਗਈ ਹੈ ਤੇ ਚੌਥੀ ਪੀੜ੍ਹੀ ਨੂੰ ਵੀ ਅੱਜ ਆਜ਼ਾਦੀ ਤੋਂ ਬਾਅਦ ਵੀ ਆਪਣੇ ਪੈਸੇ ਨਾਲ ਹੀ ਪੁਲ ਬਣਾਉਣਾ ਪੈ ਰਿਹਾ।
ਬਿਲਕੁਲ ਜੀ, ਆਪਣੇ ਪੈਸੇ ਨਾਲੇ ਪੁਲ ਬਣਾਉਂਦੇ, ਕੋਈ ਵੀ ਨਹੀਂ ਪੁੱਛਦਾ ਜੀ। ਸਾਰਾ ਇਹਦਾ ਜੇ ਬਾਬੇ ਨਾ ਹੋਣ ਸਾਡੇ ਇੱਥੇ ਸੰਤ ਨੰਦਗੜ੍ਹ ਕਿਲੇ ਵਾਲੇ ਤੇ ਜਿਹੜੇ ਬਾਬੇ ਅਮਰੀਕ ਸਿੰਘ ਵਰਗੇ ਨਾ ਹੋਣ ਜਾਂ ਹੋਰ ਮਹਾਂਪੁਰਸ਼ ਜਿੰਨੇ ਵੀ ਹੈਗੇ ਕਿਹੜੇ ਕਰਦੇ ਜਿਨ੍ਹਾਂ ਨਾਲ ਪੁਲ ਬਣਾਏ ਵੇ ਚੰਦਪੁਰ ਬੇਲਾ ਵਗੈਰਾ ਦੇ, ਤੇ ਇੱਥੇ ਦਾ ਸਾਡਾ ਜਿਹੜਾ ਹਾਲ ਹੈ ਬਹੁਤ ਮਾੜਾ ਹੋਵੇ। ਇਹ ਬਾਬਿਆਂ ਦੇ ਸਹਿਯੋਗ ਨਾਲ ਜਿਹੜਾ ਕੰਮ ਹੈ ਇੰਨਾ ਕੁ ਤਾਂ ਬਣਦਾ ਜੀ।
ਤੁਸੀਂ ਵੇਖ ਸਕਦੇ ਹੋ ਕਿ ਪੁਲ ਬਣਾਉਣ ਵਾਸਤੇ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹ ਦਰਿਆ ਹੈ ਜੋ ਸਤਲੁਜ ਦਰਿਆ ਦਾ ਕੁਝ ਹਿੱਸਾ ਜੋ ਪਤਾਲਪੁਰੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਅਸਥ ਘਾਟ ਬਣਿਆ ਹੈ, ਉੱਥੇ ਇਹ ਪਾਣੀ ਜਾਂਦਾ ਹੈ ਤੇ ਪਾਣੀ ਚੱਲਦੇ ਦੇ ਵਿੱਚ ਹੀ ਪਿੰਡ ਵਾਸੀ ਕੰਮ ਕਰਦੇ ਨੇ।
ਭਾਜੀ, ਕੀ ਨਾਮ ਹੈ, ਕਿੱਥੇ ਦੇ ਤੁਸੀਂ ਵਸਨੀਕ ਹੋ ਤੇ ਤੁਹਾਡੇ ਪਿੰਡ ਦੀ ਕਿੰਨੀ ਵੋਟ ਹੈ?
ਨਾਜਰ ਸਿੰਘ ਸ਼ਾਹਪੁਰ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਨਾਜਰ ਸਿੰਘ ਸ਼ਾਹਪੁਰ, ਪਿੰਡ ਸ਼ਾਹਪੁਰ ਵੇਲਾ ਜੀ, ਪੰਜ ਸੌ ਪਲੱਸ ਵੋਟ ਆ ਸਾਡੇ ਪਿੰਡ ਦੀ।
ਤੇ ਕਿੰਨਾ ਸਮਾਂ ਹੋ ਗਿਆ, ਕਿੰਨਾ ਕੁ ਔਖਾ ਹੈ ਕਿਉਂਕਿ ਚੱਲਦੇ ਪਾਣੀ ਦੇ ਵਿੱਚ ਕੰਮ ਕਰਨਾ ਤੇ ਕਿੰਨਾ ਕੁ ਖਰਚਾ ਇੱਥੇ ਆ ਰਿਹਾ?
ਇਹ ਤਾਂ ਸਾਰਾ ਸਮਝੋ ਵੀ ਆਜ਼ਾਦੀ ਤੋਂ ਸਾਡੀ ਵਾਸਤੇ ਕੋਈ ਆਜ਼ਾਦੀ ਨਹੀਂ ਹੈਗੀ ਆ। ਸਾਡਾ ਪਿਛਲਾ ਸਾਰਾ ਬਜ਼ੁਰਗਾਂ ਦਾ ਟਾਈਮ ਇੱਦਾਂ ਹੀ ਲੰਘਿਆ। ਇੱਕ ਇਹ ਤੋਂ ਨਾਲੇ ਦੋ ਸੌ ਸੌ ਡੇਢ ਸੌ ਮੀਟਰ ਤੇ ਰੱਸਿਆਂ ਵਾਲਾ ਪੁਲ ਆ ਜਿੱਦਾਂ ਪਹਾੜ 'ਚ ਹੁੰਦੇ, ਉਹ ਵੀ ਸਾਡੇ ਟਾਈਮ 'ਚ ਬਣਿਆ ਤਾਂ ਪਠਾਨਕੋਟੋਂ ਆਪ ਸਮਾਨ ਪਿੰਡ ਨਾਲ ਬਣਾ ਕੇ ਤਾਂ ਕਰਿਆ ਤਾਂ ਪੰਦਰਾਂ ਵੀਹ ਵੀਹ ਕੁ ਸਾਲ ਪਹਿਲਾਂ। ਉਹ ਆਰ ਜੀ ਜੀ
ਮਤਲਬ ਦੋ ਪਿਲ ਦੋ ਪੁਲ ਬਣੇ ਹੋਏ ਨੇ, ਦੋਨੋਂ ਪਿੰਡ ਦੇ ਬੰਦਿਆਂ ਨੇ, ਪਿੰਡ ਵਾਸੀਆਂ ਨੇ ਹੀ ਸਹਿਯੋਗ ਦਿੱਤਾ।
ਜੀ ਉਹ ਹਾਂ, ਛੋਟਾ ਪਿੰਡ ਨਹੀਂ। ਤੇ ਹੁਣ ਆਹ ਹੈ ਜਿਹੜਾ ਆ ਨਾਲ ਪੱਕਾ ਪੁਲ ਜਿਹੜਾ ਲੱਗ ਰਿਹਾ, ਇਹ ਬਾਬਾ ਅਮਰੀਕ ਸਿੰਘ ਜੀ ਆ ਪਟਿਆਲੇ ਵਾਲੇ, ਉਹਨਾਂ ਦੀ ਕਾਰ ਸੇਵਾ, ਸਹਿਯੋਗ ਜਿਹੜਾ ਪਿੰਡ ਦਾ, ਇਲਾਕੇ ਦਾ ਜਿ- ਜਿੰਨਾ ਵੀ ਆਪਣਾ ਤੋਂ ਹੁੰਦਾ ਨਾਲ ਰਲ ਕੇ ਆਪਾਂ ਇਹ ਵੀ ਚੱਲ ਰਿਹਾ ਕੰਮ। ਪਰ ਨਾਲ ਇੱਕ ਜਿਹੜਾ ਆਰਜੀ ਜਿਹੜਾ ਹੁਣ ਲੰਘਣ ਵਾਸਤੇ ਅਸੀਂ ਕੀਤਾ ਤਾ, ਸੋ ਇਹ ਸਾਲ ਵਿੱਚ ਤਿੰਨ ਚਾਰ ਵਾਰ ਦੱਸਿਆ ਹੀ ਹੈ ਤੁਹਾਨੂੰ।
ਚਲੋ ਮੁੱਕ ਦੀ ਗੱਲ ਕਰਦੇ ਹਾਂ, ਜੇ ਕਿ ਕੀਰਤਪੁਰ ਸਾਹਿਬ ਨਗਰ ਪੰਚਾਇਤ ਹੈ, ਤੁਹਾਡਾ ਪਿੰਡ ਨਗਰ ਪੰਚਾਇਤ ਦੇ ਬਿਲਕੁਲ ਤਿੰਨ ਸੌ ਮੀਟਰ ਦੂਰੀ ਤੇ ਪੈਂਦਾ ਹੈ ਜੀ। ਜੇ ਇਹ ਪੁਲ ਜੋੜ ਦੋ ਤਾਂ ਇਹ ਕੀਰਤਪੁਰ ਸਾਹਿਬ ਦੇ ਨਾਲ ਕਨੈਕਟ ਹੋ ਗਿਆ, ਜੇ ਪੁਲ ਨਾ ਹੋਵੇ ਤਾਂ ਕੀਰਤਪੁਰ ਸਾਹਿਬ ਨਾਲ ਨਹੀਂ ਕਨੈਕਟ।
ਮੈਂ ਦੱਸਣਾ ਚਾਹੁੰਦਾ ਜੀ, ਨਗਰ ਪੰਚਾਇਤ ਦੇ ਵਿੱਚ ਤਾਂ ਇਹ ਹੱਦ ਵਾਸਤੇ ਜਿਹੜੀ ਕੀਰਤਪੁਰ ਸਾਹਿਬ ਹੀ ਆ ਸਾਡੀ ਹੁਣ ਵੀ। ਸ਼ਾਹਪੁਰ ਜਿਹੜਾ ਹੈ, ਸ਼ਾਹਪੁਰ ਦਾ ਕੋਈ ਨਾਂ ਨਹੀਂ ਆ, ਇਹ ਕੀਰਤਪੁਰ ਸਾਹਿਬ ਹੈ ਤਿੰਨ ਸੌ ਤਿਹੱਤਰ ਹੱਦ ਵਾਸਤੇ। ਪਿੰਡ ਪਿਆ ਤਾਂ ਉਹ ਮੌਕੇ ਦੀ ਰਾਜਨੀਤੀ ਹੋਈ, ਪਿੰਡ ਬਾਹਰ ਨਿਕਲ ਗਿਆ। ਕੋਈ ਉਸ ਜੇ ਵਿੱਚ ਸ਼ਾਮਲ ਹੁੰਦਾ ਤਾਂ ਸਾਡਾ ਵੀ ਜਿਹੜਾ ਇਹ ਚਲੋ ਜੇ ਸੀਵਰੇਜ ਨਹੀਂ ਤਾਂ ਲਾਈਟਾਂ ਤੋਂ ਲੈ ਕੇ ਹੋਰ ਜਿਹੜਾ ਵਿਕਾਸ ਹੈ ਬਰਾਬਰ ਦਾ ਹੋਣਾ ਤਾਂ। ਇੰਨਾ ਪੈਸਾ ਕੀਰਤਪੁਰ ਸ਼ਹਿਰ ਤੇ ਲੱਗ ਰਿਹਾ, ਸਾਡਾ ਵੀ ਬਰਾਬਰ ਲੱਗਣਾ ਤਾਂ, ਪਰ ਸਾਡਾ ਇਹਨਾਂ ਨੇ ਕਿਸੇ ਚਾਲ ਵਿੱਚ ਬਾਹਰ ਕੱਢ ਦਿੱਤਾ, ਰਾਜਨੀਤੀ ਹੋਈ ਹੈ, ਸੋ ਆਪਾਂ ਸਾਈਡ ਤੇ ਅਣਗੌਲੇ ਰਹਿ ਗਏ। ਤੇ ਹੱਦ ਬਸ ਫੇਰ ਸਾਡੀ ਇੱਕ ਹੈ, ਹੁਣ ਵੀ ਚੱਲ ਰਹੀ ਹੈ ਕੀਰਤਪੁਰ ਸਾਹਿਬ।
ਤੇ ਹੁਣ ਤੁਹਾਨੂੰ ਨਗਰ ਪੰਚਾਇਤ ਤੋਂ ਵੱਖ ਕੀਤਾ ਗਿਆ?
ਵੱਖ ਕੀਤਾ ਗਿਆ ਜੀ ਬਿਲਕੁਲ। ਸਾਡਾ ਜਿਹੜਾ ਵੱਖ ਕਰਨ ਕਰਕੇ ਸਾਡਾ ਵਿਕਾਸ ਨਹੀਂ ਹੋ ਸਕਿਆ, ਨਹੀਂ ਤਾਂ ਸਾਡਾ ਵੀ ਕੀਰਤਪੁਰ ਸਾਹਿਬ ਦੇ ਬਰਾਬਰ ਜਿਹੜਾ ਵਿਕਾਸ ਹੁੰਦਾ, ਬਰਾਬਰ ਆਪਾਂ ਵੀ ਹੁੰਦੇ ਉਹਨਾਂ ਦਾ।
ਪਿੰਡ ਦੇ ਬੱਚੇ ਚਾਹੇ ਕਾਲਜ ਜਾਂਦੇ ਹੋਣੇ ਆ ਜਾਂ ਕਈ ਇੱਥੇ ਸਰਕਾਰੀ ਨੌਕਰੀ ਵੀ ਕਰਦੇ ਨੇ, ਕਿੰਨੀ ਕੁ ਮੁਸ਼ਕਲ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਰਸਾਤਾਂ ਦੇ ਵਿੱਚ ਤਾਂ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੈ।
ਦੇਖੋ, ਇੱਥੋਂ ਕੱਪੜੇ ਖੋਲ ਕੇ ਨਾ, ਇੱਥੋਂ ਮਤਲਬ ਜੁੱਤੀ ਪਜਾਮਾ ਸਟੇਸ਼ਨ ਤੇ ਪਾਉਂਦੇ ਹੁੰਦੇ ਤੇ ਪਹਿਲਾਂ, ਹੁਣ ਥੋੜਾ ਜਿਹਾ ਆਪ ਜਿੱਦਾਂ ਬਣਾ ਕੇ ਕਰ ਗਏ। ਹੁਣ ਵੀ ਇੰਨਾ ਔਖਾ ਬੱਚਿਆਂ ਦਾ, ਇੱਕ ਆਹ ਔਖਾ ਹੀ ਤੇ ਅਗਲਾ ਸਟੈਪ ਆ ਜਿਹੜਾ ਆਹ ਲੈਣ ਵਾਲਾ ਤੁਸੀਂ ਦੇਖਿਆ ਕੋਲੇ ਦਾ, ਤੇ ਮੇਨ ਰੋਡ ਤੱਕ ਔਖਾ ਹੀ ਔਖਾ ਜੀ। ਬੱਚੇ ਗਿਰਦੇ ਆ, ਵਾਪਸ ਘਰਾਂ ਨੂੰ ਮੁੜ ਕੇ ਆਉਂਦੇ, ਸਕੂਲ ਜਿਹੜਾ ਪੁੱਜਣਾ ਬਹੁਤ ਮੁਸ਼ਕਲ ਹੈ।
ਸੋ ਮੈਂ ਤਸਵੀਰਾਂ ਵੀ ਵਿਖਾ ਦੇਣਾ ਚਾਹੁੰਦਾ, ਪਿੰਡ ਵਾਸੀ ਦੇਖੋ ਕਿਸ ਤਰ੍ਹਾਂ ਸਹਿਯੋਗ ਕਰਦੇ ਨੇ, ਆਪਣੇ ਟਰੈਕਟਰ ਲੈ ਕੇ ਆਏ ਹੋਏ ਨੇ ਤੇ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ। ਕੋਈ ਤਨਖਾਹ ਮਿਲਦੀ ਹੈ ਜਾਂ ਫਿਰ ਆਪਣੇ ਆਪ ਸੇਵਾ ਕਰ ਰਹੇ ਹੋ ਪਿੰਡ ਦੀ?
ਨਹੀਂ, ਸੇਵਾ ਹੀ ਕਰ ਸੇਵਾ ਹੀ ਕਰਦੇ ਜੀ, ਸੇਵਾ।
ਸਰਕਾਰਾਂ ਦੇ ਖਿਲਾਫ ਬੋਲਣ ਦੀ ਵੀ ਇਹ ਗੱਲ ਨਹੀਂ ਕਰਦੇ, ਕਿਉਂਕਿ ਇਹ ਕਹਿ ਰਹੇ ਆ ਵੀ ਸੇਵਾ ਭਾਵਨਾ ਨਾਲ ਆਪਾਂ ਕੰਮ ਕਰ ਰਹੇ ਆ। ਆਪਾਂ ਕਹਿੰਦੇ ਗੁਰੂ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਜੇਕਰ ਸੇਵਾ ਵੀ ਕਰਨੀ ਹੈ, ਖੱਬੇ ਹੱਥ ਸੱਜੇ ਹੱਥ ਨੂੰ ਦਾਨ ਜੇ ਦਿੱਤਾ ਤਾਂ ਖੱਬੇ ਹੱਥ ਨੂੰ ਵੀ ਨਾ ਪਤਾ ਲੱਗੇ। ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਨਾ ਕੰਮਾਂ ਵਾਸਤੇ।
ਬਿਲਕੁਲ ਜੀ, ਦੇਖੋ ਸਰਕਾਰਾਂ ਦੇ ਮੁੱਢਲੇ ਫਰਜ਼ ਆ। ਸਰਕਾਰਾਂ ਜਦੋਂ ਬਣਨ ਦਾ ਟਾਈਮ ਹੁੰਦਾ ਕਿਸੇ ਬੰਦੇ ਦਾ, ਚਾਹ ਮੈਂ ਤੁਹਾਨੂੰ ਹੁਣ ਹਰਜੋਤ ਬੈਂਸ ਦੀ ਲਾ ਲਓ ਵੀ ਜਦੋਂ ਅਜੇ ਉਹਨਾਂ ਨੇ ਆਣਾ ਤਾਂ ਇਸ ਤਰ੍ਹਾਂ ਲੱਗਦਾ ਤਾਂ ਲੋਕਾਂ ਦੇ ਗੋਡੀ ਹੱਥ ਲਾ ਲਾ ਕੇ ਵੀ ਮਤਲਬ ਕਹਿਣ ਦੇ ਵੀ ਨਹੀਂ ਜਿਹੜਾ ਹੁਣ ਵਿਕਾਸ ਹੈ ਇਹ ਨਹੀਂ ਸਾਰਾ ਹੀ ਕਰ ਜਾਣਾ। ਮੇਰੇ ਹਿਸਾਬ ਦੇ ਨਾਲ ਪਿਛਲੀਆਂ ਸਰਕਾਰਾਂ ਨਾਲੋਂ ਵੀ ਜਿਹੜਾ ਨਲਾਇਕ ਸਰਕਾਰ ਹੈ। ਸਾਡੇ ਪਿੰਡ ਦਾ ਗੱਜਪੁਰ ਤੇ ਜਿਹੜਾ ਰੋਡ ਆਂਦਾ, ਮੈਂ ਕਹਿੰਦਾ ਦੇਖਿਓ ਜੀ ਤੁਹਾਨੂੰ ਕਿਤੇ ਲੁੱਕ ਦਾ ਟੋਟਾ ਵੀ ਮਿਲ ਜੇ। ਸਾਡੇ ਪਿੰਡ ਦਾ ਜੋ ਆ ਕੱਚੀ ਗਲੀ ਜਾਂਦੀ ਜੀ, ਮੇਰੇ ਹਿਸਾਬ ਦੇ ਨਾਲ ਇੱਕ ਸਾਲ ਦੇ ਵਿੱਚ ਸਾਨੂੰ ਇੱਕ ਸਕੂਟਰੀ ਬਦਲਣੀ ਪੈਂਦੀ, ਇਹੋ ਜਿਹਾ ਬੁਰਾ ਹਾਲ ਹੈ। ਆ ਇੱਕ ਮਜਬੂਰੀ ਬਸ ਅਸੀਂ ਤਾਂ ਕੰਮ ਕਰਦੇ ਕਿਉਂਕਿ ਇੱਥੇ ਤੇ ਸਾਡਾ ਨਜ਼ਦੀਕ ਪੈਣਾ ਪੈਂਦਾ। ਸਰਕਾਰ ਸੌ ਗਈ ਵੀ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਮੈਂ ਤਾਂ ਕਹਿੰਦਾ ਮਹਾਂਪੁਰਸ਼ਾਂ ਦੇ ਜਿਹੜੇ ਇਹ ਚੀਜ਼ ਆ, ਮਹਾਂਪੁਰਸ਼ਾਂ ਨੂੰ ਹਵਾਲਾ ਕਰਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੂੰ ਚੁੱਪ ਕਰਕੇ ਘਰੇ ਬਹਿ ਜਾਣਾ ਚਾਹੀਦਾ। ਇਹਨਾਂ ਕੋਲ ਕੋਈ ਵਿਕਾਸ ਨਹੀਂ, ਇਹਨਾਂ ਦਾ ਮੈਨਿੰਗ ਦੇ ਵੇਲ ਲਈ, ਇਹਨਾਂ ਨੂੰ ਹੋਰ ਸੌ ਸੌ ਕਰੋੜ ਦੇ ਘਪਲਿਆਂ ਦੇ ਵੇਲ ਲਈ, ਹੋਰ ਠੱਗੀਆਂ ਠੋਰੀਆਂ ਦੇ ਵੇਲ ਲਈ। ਬਿਲਕੁਲ ਜਿਹੜਾ ਕੰਮ ਹੈ ਉਹ ਲੋਕ ਜਿਹੜੀ ਪਬਲਿਕ ਹੈ, ਬਾਬੇ ਜਿਹੜੇ ਜਿਹੜੇ ਮਹਾਂਪੁਰਸ਼ ਉਹ ਕਰਾ ਰਹੇ ਆ, ਬਾਬਿਆਂ ਦੀ ਮਸ਼ੀਨ ਆ ਜੀ। ਤੁਸੀਂ ਮੈਨੂੰ ਦੱਸੋ ਇੱਕ ਵੀ ਸੰਤ ਕਿਸੇ ਬੰਦੇ ਦਾ ਐਡੇ ਚਾਰ ਦਿਨ ਤੇ ਅਸੀਂ ਵੀਡੀਓ ਪਾਉਂਦੇ, ਸਭ ਨੂੰ ਪਤਾ, ਕਿਸੇ ਨੇ ਹੁਣ ਤੱਕ ਆ ਕੇ ਫੋਨ ਤੱਕ ਨਹੀਂ ਲਾਇਆ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਕੋਈ ਤੁਹਾਨੂੰ ਪੈਪ ਦੇ ਦਈਏ। ਅਸੀਂ ਸੈਕਟਰੀ ਨੂੰ, ਮੌਕੇ ਤੇ ਪੰਚਾਇਤ ਅਫਸਰਾਂ ਨੂੰ ਸਭ ਨੂੰ ਪੁੱਛ ਲਿਆ ਵੀ ਦੋ ਚਾਰ ਸਾਨੂੰ ਪੈਪ ਤਾਂ ਕਰਾ ਦਿਓ ਜੀ, ਕੰਮ ਅਸੀਂ ਆਪ ਕਰ ਲੈਂਦੇ। ਬਿਲਕੁਲ ਅਗਲੇ ਕਹਿੰਦੇ ਜੀ ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ। ਕਿਆ ਫਾਇਦਾ ਫਿਰ ਵੋਟਾਂ ਪਾਉਣ ਦਾ ਜਾਂ ਟੈਕਸ ਦੇਣ ਦਾ ਜੇ ਸਾਡੇ ਕਿਸੇ ਨੇ ਸਹਿਯੋਗ ਹੀ ਨਹੀਂ ਕਰਨਾ।
ਭਾਈ ਸਾਹਿਬ, ਤੁਸੀਂ ਉਸ ਪਿੰਡ ਤੋਂ ਹੋ ਜਿਸ ਪਿੰਡ ਦੇ ਵਿੱਚ ਜਿਸ ਪਿੰਡ ਦੇ ਵਿੱਚ ਕਾਰ ਸੇਵਾ ਵਾਲੇ ਬਾਬੇ ਵੀ ਸੜਕ ਐਸ ਪਿੰਡ ਦੇ ਵਿੱਚ ਬਣਾ ਰਹੇ ਨੇ। ਕਾਰ ਸੇਵਾ ਵਾਲੇ ਬਾਬਿਆਂ ਨੇ ਕਿਲ੍ਹਾ ਆਨੰਦਗੜ੍ਹ ਵਾਲਿਆਂ ਨੇ ਹੀ ਪੁਲ ਬਣਾਇਆ ਤੇ ਇਹ ਪੁਲ ਵੀ ਕਾਰ ਸੇਵਾ ਵਾਲੇ ਬਣਾ ਰਹੇ ਨੇ। ਫਾਇਦਾ ਕੀ ਹੋਇਆ? ਇਲਾਕੇ ਵਿੱਚ ਤਿੰਨ ਪੁਲ ਹੈ, ਉਹ ਕਾਰ ਸੇਵਾ ਵਾਲੇ ਬਾਬੇ ਹੀ ਬਣਾ ਰਹੇ।
ਮੈਂ ਕਹਿੰਦਾ ਜੀ ਤੁਸੀਂ ਤਿੰਨ ਨਾ ਮੰਨੋ, ਨੰਗਲ ਤੇ ਲੈ ਕੇ ਇਸ ਪੱਟੀ ਨੂਰਪੁਰ ਤੱਕ ਆ ਜਿਹੜੇ ਸਾਰੇ ਆ, ਮੇਰੇ ਹਿਸਾਬ ਨਾਲ ਨੌ ਦਸ ਪੁਲ ਹੈ, ਇੱਕ ਵੀ ਪੁਲ ਸਰਕਾਰ ਥਾਪੀ ਮਾਰ ਕੇ ਕਹਿ ਦੇ। ਇਹ ਵੀ ਬਾਬਾ ਅਜੀਤ ਸਿੰਘ, ਉਹ ਵੀ ਮੰਨ ਕੇ ਚੱਲੋ ਜਿਹੜਾ ਸਰਕਾਰ ਦੇ ਟਾਈਮ ਇੱਕ ਬਾਬਾ ਅਜੀਤ ਸਿੰਘ ਕਰਾ ਗਿਆ ਤਾਂ ਕੋਈ ਵੀ ਪੁਲ ਸਰਕਾਰ ਮੈਨੂੰ ਇੱਥੇ ਦੇ ਨੰਗਲ ਤੱਕ ਦੱਸ ਦੇ ਵੀ ਅਸੀਂ ਆਹ ਪੁਲ ਤੁਹਾਨੂੰ ਬਣਾ ਕੇ ਦਿੱਤਾ, ਬਿਲਕੁਲ ਕੋਈ ਸਹਿਯੋਗ ਨਹੀਂ ਹੈ।
ਸੋ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਪਿੰਡ ਵਾਸੀ ਇੱਥੇ ਇਸ ਵੇਲੇ ਵੀ, ਜੋ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਦਰਜਨ ਤੋਂ ਵੱਧ ਇੱਥੇ ਪਿੰਡ ਵਾਸੀ ਮੌਜੂਦ ਨੇ ਜਿਨ੍ਹਾਂ ਨੇ ਗੱਲਬਾਤ ਕੀਤੀ। ਬਾਬਾ ਜੀ, ਤੁਸੀਂ ਤਾਂ ਬਹੁਤ ਪੁਰਾਣੇ ਬਜ਼ੁਰਗ ਹੋ ਤੇ ਬਹੁਤ ਪੁਰਾਣੇ ਤੁਸੀਂ ਇਸ ਰਸਤੇ ਤੋਂ ਲੰਘਦੇ ਹੋਣੇ, ਕਿੰਨੀ ਕੁ ਮੁਸ਼ਕਲ ਕਰਨੇ ਪੈਂਦੀ ਹੈ ਜੀ?
ਬਹੁਤ ਮੁਸ਼ਕਲ ਸੀ, ਤਾਰੀ ਪੈ ਕੇ ਜਾਂਦੇ ਸੀ। ਧੁੰਦਾਂ ਦੇ ਵਿੱਚ ਤਾਂ ਪਤਾ ਨਹੀਂ ਲੱਗਦਾ ਵੀ ਦੂਏ ਸਿਰੇ ਕਿੱਧਰ ਲੱਗਣਾ।
ਅੱਛਾ ਜੀ।
ਹਾਂਜੀ।
ਤੇ ਹੁਣ ਜੇ ਪੁਲ ਆਰਜੀ ਬਣ ਗਿਆ ਪਿੰਡ ਦੇ ਸਹਿਯੋਗ ਦੇ ਨਾਲ ਤਾਂ ਕਿਤੇ ਨਾ ਕਿਤੇ ਰਾਹਤ ਮਿਲੂਗੀ?
ਸਾਨੂੰ ਰਾਹਤ ਮਿਲਦੀ ਹੈ ਜੀ, ਜੇ ਪੁਲ ਬਣ ਜਾਵੇ ਤਾਂ ਸਾਡਾ ਆਣਾ ਜਾਣਾ ਸੌਖਾ ਹੋ ਜਾਊਗਾ।
ਕੀ ਕਹਿੰਦੇ ਹੋ, ਸੌ ਘਰ ਤੁਹਾਡੇ ਪਿੰਡ ਦੇ ਵਿੱਚ ਦੱਸੇ ਜਾਂਦੇ ਨੇ ਤੇ ਕਿੰਨੇ ਕੁ ਤੁਹਾਨੂੰ ਲੱਗਦਾ ਹੈ ਕਿੰਨੇ ਕਿੰਨੇ ਪੈਸੇ ਸਾਰਿਆਂ ਨੇ ਪਾਏ ਜੀ ਤਿਲ ਫੁੱਲ ਭੇਟਾ?
ਸਾਰੇ ਸਾਰਿਆਂ ਨੇ ਪਾਏ ਜੀ, ਕਿਸੇ ਨੇ ਜਿੰਨੀ ਸਮਰੱਥਾ ਹੈਗੀ ਆ ਉਨੇ ਪੈਸੇ ਪਾਏ।
ਸੋ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀ ਕਹਿ ਰਹੇ ਨੇ ਵੀ ਹਰ ਘਰ ਨੇ ਵੀ ਐਸ ਪੁਲ ਬਣਾਉਣ ਦੇ ਵਿੱਚ ਸਹਿਯੋਗ ਦਿੱਤਾ ਹੈ, ਚਾਹੇ ਉਹ ਈਵਨ ਕਿ ਚਾਹੇ ਉਹ ਗਰੀਬ ਪਰਿਵਾਰ ਵੀ ਹੋਵੇ, ਉਹ ਵੀ ਆਪਣੇ ਤੌਰ ਤੇ ਰੋਟੀਆਂ ਬਣਾ ਕੇ ਇਹਨਾਂ ਨੌਜਵਾਨਾਂ ਨੂੰ ਦਿੰਦੇ ਨੇ ਤਾਂ ਕਿ ਉਹਨਾਂ ਦਾ ਵੀ ਜੋ ਤਿਲ ਫੁੱਲ ਭੇਟਾ ਹੈ ਐਸ ਸ਼ਲਾਘਾਯੋਗ ਕਦਮ ਦੇ ਵਿੱਚ ਉਹਨਾਂ ਦਾ ਕੁਝ ਯੋਗਦਾਨ ਪੈ ਸਕੇ। ਕੈਮਰਾਮੈਨ ਰਵੀ ਕੁਮਾਰ ਦੇ ਨਾਲ ਚੁਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।